ਸਤ ਸੰਗਿਓ ਸਤਗੁਰੂ ਜੀ ਨਾਲ ਕੋਈ ਪਿਆਰ ਕਰੇ ਤਾਂ ਸਹੀ ਕੋਈ ਪ੍ਰੇਮ ਕਰਕੇ ਤਾਂ ਵੇਖੇ ਮਾਰੇ ਬਾਣੀ ਚ ਕਹਿੰਦੇ ਸੱਚ ਕਹੋ ਸੁਣ ਲਿਓ ਸਵੇ ਜਿਨ ਪ੍ਰੇਮ ਕੀਓ ਤਿਨਹੀ ਪ੍ਰਾਪਾਇਓ ਪੜੋਗੇ ਪੰਗਤੀ ਇਹ ਪੰਗਤੀ ਇੱਕ ਵਾਰ ਪੜ ਲਓ ਜਿਨ ਪ੍ਰੇਮ ਕੀਓ ਜਿਨ ਪ੍ਰੇਮ ਕੀਓ ਜਿਨ ਪ੍ਰੇਮ ਕਿਓ ਜਨ ਪ੍ਰੇਮ ਕੀਓ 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 ਤਿੰਨ ਹੀ ਪ੍ਰਭ ਪਾਇਓ ਤਿੰਨ ਹੀ ਪ੍ਰਭ ਪਾਇਓ ਨਹੀਂ ਪ੍ਰਭ ਪਾਇਓ ਤਨਹੀਂ ਪ੍ਰਭ ਪਾਇਓ ਤਨਹੀਂ ਪ੍ਰਭ ਪਾਇਓ ਤਨਹੀਂ ਪ੍ਰਭ ਪਾਇਓ ਤਨਹੀਂ ਪ੍ਰਭ ਪਾਇਓ ਸੱਚ ਕਹੋ ਸੁਣ ਲਿਓ ਸਵੇ ਜਿਨ ਪ੍ਰੇਮ ਕੀਓ ਤਨਹੀਂ ਪ੍ਰਭ ਪਾਇਓ ਸਤਗੁਰੂ ਕਹਿੰਦੇ ਮੈਂ ਸੱਚ ਕਹਨਾ ਸਾਰੇ ਸੁਣ ਲਓ ਜਿਨੇ ਪ੍ਰੇਮ ਕਰ ਲਿਆ ਪਰਮੇਸ਼ਰ ਦੇ ਨਾਲ ਗੁਰੂ ਦੇ ਨਾਲ ਉਹਨੂੰ ਹੀ ਪ੍ਰਾਪਤੀ ਹੈ। ਪ੍ਰੇਮ ਵਾਲੇ ਹੀ ਸਤਿਗੁਰੂ ਕੋਲੋਂ ਦਾਤਾਂ ਲੈ ਜਾਂਦੇ ਨੇ ਭਾਗਾਂ ਵਾਲਿਓ। ਗੁਰੂ ਗੋਬਿੰਦ ਸਿੰਘ ਮਹਾਰਾਜੀ ਨਾਲ ਕੁਝ ਸਿੱਖ ਨੇ। ਸਤਿਗੁਰ ਜੀ ਤੁਰੇ ਜਾਂਦੇ ਨਦੀ ਦੇ ਕੰਢੇ-ਕੰਢੇ ਤੇ ਤਰਸਤੇ ਇਹਨਾਂ ਕਿਨੇ-ਕਨੇ ਪੱਥਰ ਪਏ ਨੇ ਹੁਣ ਗੱਲ ਸੁਣਿਓ। ਇਹ ਗੱਲ ਕਹ ਕੇ ਮੈਂ ਸਵਾਪਤੀ ਕਰਾਂਗਾ ਜੀ ਧੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੁਰੇ ਜਾ ਰਹੇ ਨੇ ਨਦੀ ਦੇ ਕੰਢੇ ਕੰਢੇ ਕੁਝ ਸਿੱਖ ਨੇ ਨਾਲ-ਨਾਲ ਭਾਈ ਨੰਦ ਲਾਲ ਜੀ ਨੇ ਤੇ ਰਸਤੇ 'ਚ ਬੜੇ ਸੋਹਣੇ-ਸੋਹਣੇ ਛੋਟੇ-ਛੋਟੇ ਪੱਥਰਾਂ ਦੇ ਪੀਸ ਪਏ ਨੇ ਤੇ ਸਤਗੁਰੂ ਜੀ ਨੇ ਨਾ ਐਦਾਂ ਸੱਜੇ ਹੱਥ ਨਾਲ ਪੱਥਰ ਦੇ ਪੀਸ ਫੜੇ ਨਿੱਕੇ-ਨਿੱਕੇ ਤਾਂ ਆਪਣੀ ਖੱਬੀ ਤੇ ਲਟਕਾ ਦਿੱਤੇ ਸਜੇ ਹੱਥ ਨਾਲ ਸਤਿਗੁਰ ਨੇ ਛੋਟੇ ਜਿਹੇ ਪੱਥਰਾਂ ਦੇ ਪੀਸ ਭਰੇ ਚੋਦੀ ਪ੍ਰੀਤਮ ਜੀ ਨੇ ਤਖਬੀ ਤਲੀ ਤੇ ਰੱਖ ਦਿੱਤੇ ਮਹਾਰਾਜ ਜੀ ਨੇ ਹੁਣ ਮੌਜ ਵਿੱਚ ਆ ਕੇ ਸਤਿਗੁਰ ਇੱਕ ਪੱਥਰ ਦਾ ਪੀਸ ਫੜਦੇ ਨੇ ਤੇ ਨਦੀ ਸੁੱਟ ਦਿੰਦੇ ਨੇ ਫਿਰ ਦੂਜਾ ਪੀਸ ਫੜਦੇ ਨੇ ਪੱਥਰ ਦਾ ਛੋਟਾ ਜਿਹਾ ਟੋਟਾ ਫੜਦੇ ਨੇ ਨਦੀ ਸੁੱਟ ਦਿੰਦੇ ਨੇ ਫਿਰ ਪੱਥਰ ਇੱਕ ਹੱਥ ਤੋਂ ਫੜਦੇ ਨੇ ਖੱਬੇ ਹੱਥ ਤੋਂ ਸਜੇ ਹੱਥ ਨਾਲ ਫਿਰ ਨਦੀ ਸੁੱਟ ਦਿੰਦੇ ਨੇ ਤੁਰੇ ਜਾਂਦੇ ਚੋਜੀ ਪ੍ਰੀਤਮ ਜੀ ਕਲਗੀਧਰ ਪ੍ਰੀਤਮ ਜੀ ਤੇ ਕਰਦੇ ਆ ਕਰਦੇ ਆ ਸਾਨੂੰ ਕੋਈ ਦੇਣਾ ਸੀ ਗੁਰਮੁਖੋਂ ਇੱਕ ਸਿੱਖ ਨੂੰ ਸਤਿਗੁਰੂ ਜੀ ਆਖਣਗੇ ਉਹ ਸਿੱਖਾ ਦੱਸ ਜਦੋਂ ਅਸੀਂ ਪੱਥਰ ਦਾ ਟੁਕੜਾ ਨਦੀ 'ਚ ਛੁੱਟਦੇ ਆ ਇਹ ਡੁੱਬ ਕਿਉਂ ਜਾਂਦਾ ਹੈ ਉਹ ਸਿੱਖ ਨੇ ਪਤਾ ਕੀ ਜਵਾਬ ਦਿੱਤਾ ਕਿੰਦਾ ਮਹਾਰਾਜ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਇਸ ਕਰਕੇ ਡੁੱਬ ਜਾਂਦਾ ਹੈ ਸਤਿਗੁਰੂ ਫਿਰ ਅਗਾਂਹ ਗਏ ਇੱਕ ਪੱਥਰ ਦਾ ਪੀਸ ਬੜਿਆ ਤੇ ਨਦੀ ਸੁੱਟਦਾ ਹੁਣ ਦੂਜੇ ਸਿੱਖ ਨੂੰ ਪੁੱਛਿਆ ਵੀ ਸਿੱਖਾ ਤੂੰ ਦੱਸ ਜਦੋਂ ਇਹ ਪੱਥਰ ਦਾ ਟੁਕੜਾ ਨਦੀ ਸੁੱਟਦੇ ਆ ਤੇ ਇਹ ਡੁੱਬ ਕੇ ਜਾਂਦਾ ਹੈ ਸਤਿਗੁਰੂ ਪੱਥਰ ਦਾ ਸੁਭਾਅ ਹੈ ਸਤਿਗੁਰੂ ਨੇ ਕਈਆਂ ਨੂੰ ਪੁੱਛਿਆ ਕਿਸੇ ਆਖਿਆ ਸਤਿਗੁਰੂ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਕਿਸੇ ਆਖਿਆ ਪੱਥਰ ਦਾ ਸੁਭਾਅ ਹੈ ਡੋ ਡੁੱਬ ਜਾਣਾ ਅਖੀ ਤੇ ਸਤਿਗੁਰੂ ਅਖਲ ਕੇ ਭਾਈ ਨੰਦ ਲਾਲ ਜੀ ਤੁਸੀਂ ਦੱਸੋ ਜਦੋਂ ਅਸੀਂ ਇਹ ਪੱਥਰ ਦਾ ਪੀਸ ਇਹ ਪੱਥਰ ਦਾ ਟੁਕੜਾ ਨਦੀ ਸੁੱਟਦੇ ਆਂ ਇਹ ਡੁੱਬ ਕਿਉਂ ਜਾਂਦਾ ਹੈ ਸਤਿਗੁਰੂ ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ ਸਤਿਗੁਰੂ ਮੈਨੂੰ ਇਹ ਵੀ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਭਾਈ ਨੰਦ ਲਾਲ ਜੀ ਤੁਹਾਨੂੰ ਇਹ ਪੁੱਛਿਆ ਹੈ ਜਦੋਂ ਅਸੀਂ ਆਪਣੀ ਖੱਬੀ ਤਲੀ ਤੋਂ ਪੱਥਰ ਦਾ ਟੁਕੜਾ ਫੜ ਕੇ ਨਦੀ ਸੁੱਟਦੇ ਆਂ ਇਹ ਡੁੱਬ ਕਿਉਂ ਜਾਂਦਾ ਹੈ ਭਾਈ ਨੰਦ ਲਾਲ ਜੀ ਨੇ ਹੱਥ ਜੋਰੇ ਹੋਏ ਨੇ ਅੱਖਾਂ 'ਚ ਪਿਆਰ ਭਰਿਆ ਜਲ ਹੈ ਗਰਮਕੋ ਪਿਆਰ ਭਰੇ ਅੱਖਾਂ 'ਚ ਜਲ ਵਹਿ ਰਿਹਾ ਹੈ ਪ੍ਰਮ ਦੇ ਨਾਲ ਸਤਿਗੁਰ ਦੇ ਚਰਨਾਂ 'ਚ ਬੇਨਤੀ ਕਰ ਰਿਹਾ ਇਹ ਗਰੀਬ ਨਵਾਜ਼ ਸਤਿਗੁਰੂ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਮੈਨੂੰ ਇਸ ਗੱਲ ਦਾ ਵੀ ਨਹੀਂ ਪਤਾ ਕਿ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ ਉਹ ਨੰਦ ਲਾਲ ਫੇ ਤੈਨੂੰ ਕੀ ਪਤਾ ਹੈ ਸਤਿਗੁਰੂ ਬੱਸ ਮੈਨੂੰ ਇੰਨਾ ਕੁ ਪਤਾ ਹੈ ਜਿਹੜਾ ਤੇਰੇ ਹੱਥਾਂ 'ਚੋਂ ਨਿਕਲ ਗਿਆ ਉਹ ਅੱਜ ਵੀ ਡੁੱਬਿਆ ਤੇ ਕੱਲ ਵੀ ਡੁੱਬਿਆ ਬੋਲੇ ਸਤਗੁਰੂ ਮੈਨੂੰ ਇਹ ਵੀ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਮੈਨੂੰ ਇਹ ਵੀ ਨਹੀਂ ਪਤਾ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ ਬਸ ਮੈਨੂੰ ਇੰਨਾ ਕੁ ਪਤਾ ਹੈ ਜੋ ਤੇਰੇ ਹੱਥਾਂ ਚ ਛੁੱਟ ਗਿਆ ਤੇਰੇ ਹੱਥਾਂ ਚ ਨਿਕਲ ਗਿਆ ਉਹ ਅੱਜ ਵੀ ਡੁੱਬਿਆ ਤੇ ਕੱਲ ਵੀ ਡੁੱਬਿਆ ਸਤਗੁਰੂ ਨੇ ਘੁੱਟ ਕੇ ਗੱਲ ਦੇ ਨਾਲ ਲਾ ਲਿਆ